ਆਨਰੇਬਲ ਡੀਐਫਐਸਸੀ Hoshiarpur ਦੇ ਹੁਕਮਾਂ ਦੇ ਨਾਲ ਜਿਹੜੀ ਹੋਟਲ ਰੈਸਟੋਰੈਂਟਸ ਹੈ, ਉਹਨਾਂ ਵਿੱਚ ਅ, ਜਿਹੜੀ ਕਮਰਸ਼ੀਅਲ ਗੈਸ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ ਤੇ ਉਹ ਅਸੀਂ ਚੈੱਕ ਕਰ ਰਹੇ ਹਾਂ ਵੀ ਜਿਹੜੇ hotels ਵਾਲੇ ਹੈਗੇ ਆ, ਉਹਨਾਂ ਨੇ ਜਿਹੜੇ ਡੋਮੈਸਟਿਕ ਸਿਲੰਡਰ ਲਗਾਏ ਆ, ਉਹਦੀ ਚੈਕਿੰਗ ਕਰ ਰਹੇ ਆ। ਉਹ ਬਕਾਇਦਾ ਅਸੀਂ ਜ਼ਬਤ ਕਰ ਰਹੇ ਆ। ਜ਼ਬਤ ਕਰਕੇ ਅਸੀਂ ਇਹਨਾਂ ਨੂੰ ਨੋਟਿਸ ਇਸ਼ੂ ਕਰਾਂਗੇ, ਫਿਰ ਰਿਪਲਾਈ ਲੈ ਕੇ ਇਹਨਾਂ ਦਾ ਜੋ ਨਿਪਟਾਰਾ ਕਰਾਂਗੇ।
ਸਰ, ਹੁਣ ਤੱਕ ਕਿੰਨੇ ਕੁ ਸ਼ਾਪਾਂ ਦੇ ਉੱਤੇ?
ਆਪਾਂ ਚਾਰ ਤੋਂ ਪੰਜ ਸ਼ਾਪਸ ਜਿਹੜੀਆਂ ਹਾਲੇ ਸਾਰੀ ਕੀਤੀਆਂ ਆ, ਚਾਰ ਤੋਂ ਪੰਜ ਸ਼ਾਪਸ ਜਿਹੜੀਆਂ ਆ, ਉਹ ਚੈੱਕ ਕਰ ਲਈਆਂ। ਉਹ ਕਾਫੀ ਮਾਤਰਾ ਦੇ ਵਿੱਚ ਜਿਹੜਾ ਦੋ ਦੋ ਤਿੰਨ ਤਿੰਨ ਹਰ ਇੱਕ ਸ਼ਾਪ ਦੇ ਵਿੱਚੋਂ ਸਿਲੰਡਰ ਮਿਲ ਰਹੇ ਆ।
ਜਿਹੜੇ ਸਿਲੰਡਰ ਮਿਲ ਰਹੇ ਹੈਗੇ ਤਾਂ ਇਹਨਾਂ ਦੇ ਅਗੇਂਸਟ ਕੀ ਕਾਰਵਾਈ ਹੁੰਦੀ ਹੈ?
ਆਪਾਂ ਨੋਟਿਸ ਇਸ਼ੂ ਕਰਾਂਗੇ, ਅਹ ਜਿਸ ਹਿਸਾਬ ਦਾ ਰਿਜ਼ਲਟ ਆਏਗਾ, ਅਹ ਕਿਉਂਕਿ ਵੈਸੇ ਤਾਂ ਡਿਪਾਰਟਮੈਂਟ ਇਹ ਕਹਿੰਦਾ ਉਹਨਾਂ ਤੇ ਐਫ ਆਈ ਆਰ ਹੋਣੀ ਚਾਹੀਦੀ ਆ, ਪਰ ਇਹ ਹਾਰਡ ਥੋੜਾ ਹੋ ਜਾਂਦਾ। ਫਿਰ ਉਹ ਅਸੀਂ ਉਹਦੀ ਆਨਰੇਬਲ ਡੀਐਫਐਸਸੀ ਸਾਹਿਬ ਆਪਣੇ ਹਿਸਾਬ ਨਾਲ ਡਿਸੀਜਨ ਲੈ ਕੇ ਰਿਲੀਜ਼ ਵੀ ਕਰ ਸਕਦੇ ਆ ਜਾਂ ਇਹ ਕੰਪਨੀ ਨੂੰ ਜ਼ਬਤ ਹੋ ਜਾਣਗੇ।
ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਜਿਹੜੇ ਸ਼ਾਪਕੀਪਰ ਹੈਗੇ ਆ?
ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਕਿਉਂਕਿ ਹੁਣ ਕਮਰਸ਼ੀਅਲ ਔਰ ਡੋਮੈਸਟਿਕ ਸਿਲੰਡਰ ਦਾ ਵਿੱਚ ਬਹੁਤ ਜ਼ਿਆਦਾ ਫਰਕ ਨਹੀਂ ਹੈਗਾ, ਪਰ ਕਮਰਸ਼ੀਅਲ ਦਾ ਯੂਜ਼ ਕਰੋ, ਕਿਉਂਕਿ ਕਈ ਜੋ ਲੋਕ ਜਿਹੜੇ ਰੀਫਿਲ ਕਰਵਾ ਕੇ ਸਿਲੰਡਰ ਵਰਤਦੇ ਆ, ਉਹਨਾਂ ਵਿਸਫੋਟ ਹੋਣ ਦੀ ਅ, ਆਸ਼ੰਕਾ ਹੁੰਦੀ ਆ, ਉਹ ਪ੍ਰੋਬਲਮ ਆ ਸਕਦੀ ਆ। ਇਸ ਕਰਕੇ ਕਮ- ਅ, ਜਿਹੜੀ ਗੈਸ ਏਜੰਸੀ ਵਾਲਿਆਂ ਕੋ ਕਮਰਸ਼ੀਅਲ ਸਿਲੰਡਰ ਲਗਾ ਕੇ ਉਹ ਯੂਜ਼ ਹੋਣ, ਤਾਂ ਜੋ ਜਿਹੜੇ ਆਮ ਪਬਲਿਕ ਨੂੰ ਜਿਹੜੇ ਆ ਡੋਮੈਸਟਿਕ ਸਿਲੰਡਰ ਦੀ ਘਾਟ ਨਾ ਹੋਵੇ।
ਤੇ ਲਗਾਤਾਰ ਮੁਹਿੰਮ ਜਾਰੀ ਰਹੇਗੀ?
ਹਾਂਜੀ ਹਾਂਜੀ ਹਾਂ, ਬਿਲਕੁਲ ਰਹੇਗੀ ਜੀ।